ਇਹ ਪਲਟੀ ਜਿਹੜੀ ਹੈ ਪੰਜਾਬ ਦੀ ਸਿਆਸਤ ਦੀ ਇੱਕ ਬਹੁਤ ਵੱਡੀ ਪਲਟੀ ਹੈ। ਅਕਾਲੀ ਦਲ ਇੱਕ ਪੰਥਕ ਏਜੰਡੇ ਦੀ ਸਰਕਾਰ ਹੈ, ਤਾਂ ਪੰਥਕ ਏਜੰਡੇ ਨੂੰ ਅਪਣਾਉਣਾ ਉਹਨਾਂ ਵਾਸਤੇ ਕਾਫੀ ਮੁਸ਼ਕਲ ਹੈ। ਸੁਖਬੀਰ ਸਿੰਘ ਬਾਦਲ ਹਰਾਂ ਦੇ ਨਾਲ ਜਦੋਂ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਤਾਂ ਉਹਨਾਂ ਨੂੰ ਇੱਕ ਫੋਟੋ ਖਿਚਵਾਉਂਦੇ ਨੇ ਤੇ ਕਹਿੰਦੇ ਨੇ ਕਿ ਪਾਰਟੀ 'ਚ ਸ਼ਾਮਲ ਹੋ ਗਏ। Anil Joshi ਨੇ ਉਸੇ ਦਿਨ ਹੀ ਸਾਫ਼ ਤੌਰ ਤੇ ਸਪਸ਼ਟ ਕਰਤਾ ਸੀ ਕਿ ਮੈਂ ਜੁਆਇਨ ਨਹੀਂ ਕਰ ਰਿਹਾ, ਕਿ Anil Joshi Akalidal ਦੇ ਵਿੱਚ ਸੈਟੀਸਫਾਈਡ ਨਹੀਂ ਨੇ। ਕਾਂਗਰਸ ਦੇ ਵਿੱਚ ਆਣਾ Anil Joshi ਵਾਸਤੇ ਬਹੁਤ ਇੱਕ ਟੇਢੀ ਖੀਰ ਹੈ। ਮੈਂ ਟਿਕਟ ਦਾ ਵੀ ਦਾਅਵੇਦਾਰ ਨਹੀਂ ਹੈ। ਦੇਖੋ, ਇਹ ਕਹਿਣਾ ਹੁੰਦਾ ਹਰ ਪਾਰਟੀ ਜਦੋਂ ਵੀ ਕੋਈ ਬੰਦਾ ਸ਼ਾਮਲ ਹੁੰਦਾ ਨਾ, ਉਹ ਪਹਿਲੇ ਇੱਕੋ ਗੱਲ ਕਹਿੰਦਾ ਜੀ ਮੈਂ ਤੇ ਟਿਕਟ ਵਾਸਤੇ ਤੇ ਗਿਆ ਹੀ ਨਹੀਂ ਜੀ, ਮੈਂ ਤੇ ਸੇਵਾ ਭਾਵ ਦੇ ਇਰਾਦੇ ਨਾਲ ਗਿਆ। Anil Joshi ਨੂੰ ਟਿਕਟ ਜ਼ਰੂਰ ਮਿਲੇਗੀ, ਕਿਉਂਕਿ ਅਗਰ Rahul Gandhi ਦੇ ਨਾਲ ਮੁਲਾਕਾਤ ਹੋਈ ਹੈ ਤਾਂ ਇਹ ਕੋਈ ਛੋਟੀ ਮੁਲਾਕਾਤ ਨਹੀਂ ਹੈ। Rahul Gandhi ਦੇ ਨਾਲ ਮੁਲਾਕਾਤ ਕਰਨ ਦਾ ਮਕਸਦ ਹੈ ਕਿ ਜੋ ਵੀ ਦਿਲ ਦੀਆਂ ਗੱਲਾਂ ਸੀ ਉਹ ਉਹਨਾਂ ਨੂੰ ਜਾ ਕੇ ਦੱਸਣੀਆਂ। ਔਰ ਪੰਜਾਬ ਦੇ ਵਿੱਚ ਵੀ ਅਗਰ ਗੱਲ ਕਰੀਏ ਤੇ ਸਿਆਸੀ ਅਖਾੜਾ ਬਹੁਤ ਜਲਦੀ ਭਖਣ ਜਾ ਰਿਹਾ ਹੈ, ਕਿਉਂਕਿ ਬਿਹਾਰ ਚੋਣਾਂ ਦੇ ਨਾਲ ਨਾਲ ਤਰਨ ਤਾਰਨ ਦੀ ਚੋਣ ਵੀ ਹੈ। Anil Joshi ਦਾ ਸਿਆਸਤ ਬਹੁਤ ਔਖੀ ਹੋਏਗੀ, ਕਿਉਂਕਿ ਇੱਕ ਉਸ ਪਾਰਟੀ ਚੋਂ ਗਏ ਨੇ ਜਿਸ ਪਾਰਟੀ ਨੂੰ ਸਾਰੀ ਉਮਰ ਉਹ ਭੰਡਦੇ ਰਹੇ ਨੇ। Anil Joshi ਮਾਝੇ ਦੀ ਸਿਆਸਤ ਦਾ ਵੱਡਾ ਚਿਹਰਾ ਨੇ ਔਰ ਅਕਸਰ ਆਪਣੇ ਕੰਮਕਾਜ ਕਰਕੇ ਜਾਣੇ ਜਾਂਦੇ ਨੇ ਕਿ ਉਹਨਾਂ ਦੇ ਇਮੇਜ ਹੈ। ਠੀਕ ਹੈ, ਬਹੁਤ ਸਾਰੇ ਵਿਵਾਦ ਵੀ ਉਹਨਾਂ ਦੇ ਨਾਲ ਜੁੜੇ ਹੈ, ਪਰ ਇਸ ਤਰੀਕੇ ਨਾਲ ਵੀ ਉਹ ਜਾਣੇ ਜਾਂਦੇ ਨੇ ਕਿ ਮੈਂ ਇੱਕ ਕੰਮ ਕਰਨ ਵਾਲਾ ਬੰਦਾ।
ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਫੇਰਬਦਲ ਦੇਖਣ ਨੂੰ ਮਿਲਿਆ ਹੈ। ਤੁਹਾਨੂੰ ਦੱਸ ਦਈਏ ਕਿ Anil Joshi ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਨ, ਹੁਣ ਕਾਂਗਰਸ ਦਾ ਪੱਲਾ ਫੜਦੇ ਹੋਏ ਨਜ਼ਰ ਆ ਰਹੇ ਨੇ ਤੇ Rahul Gandhi ਨੇ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕਰਵਾਇਆ ਹੈ। ਆਖਿਰ ਕੀ ਕਾਰਨ ਹੈ ਕਿ Anil Joshi ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਛੱਡਣਾ ਪਿਆ, ਇਸ ਬਾਰੇ ਹੀ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ, ਹਰ ਪਾਸੇ ਦੇਖਿਆ ਜਾਵੇ ਤਾਂ ਪਾਰਟੀਆਂ ਦੀ ਅਦਲਾ ਬਦਲੀ ਦਾ ਸਿਲਸਿਲਾ ਜਾਰੀ ਹੈ, ਹਰ ਪਾਸੇ ਜਿਹੜੇ ਲੀਡਰਸ ਨੇ ਕੋਈ ਇੱਧਰ ਜਾ ਰਿਹਾ ਹੈ, ਕੋਈ ਉੱਧਰ, ਤਾਂ ਅੱਜ ਇੱਕ ਵੱਡੇ ਲੀਡਰ ਦੀ ਗੱਲ ਕੀਤੀ ਜਾਵੇ Anil Joshi, ਉਹਨਾਂ ਨੇ ਕਾਂਗਰਸ ਦਾ ਪੱਲਾ ਫੜ ਲਿਆ।
ਸੁਖਜੀਤ, ਜਦੋਂ ਵੀ ਸਿਆਸਤ ਗਰਮ ਹੁੰਦੀ ਹੈ, ਸਿਆਸਤ ਉਦੋਂ ਗਰਮ ਹੁੰਦੀ ਜਦੋਂ ਚੋਣਾਂ ਆਉਂਦੀਆਂ ਨੇ। ਤਾਂ ਇੱਕ ਗਾਣਾ ਹੈ ਪੰਜਾਬੀ ਦਾ, ਕਦੇ ਇਸ ਫੁੱਲ ਤੇ ਕਦੀ ਉਸ ਫੁੱਲ ਤੇ, ਯਾਰ ਮੇਰਾ ਤਿਤਲੀਆਂ ਵਰਗਾ। ਤਾਂ ਇਹ ਤਿਤਲੀ ਜਿਹੜੀ ਨਾ, ਇਹ ਸਿਆਸਤ ਦੀ ਤਿਤਲੀ ਹੈ। ਇਸ ਦੇ ਵਿੱਚ ਸਿਆਸੀ ਆਗੂ ਪਲਟੀ ਮਾਰਦੇ ਨੇ, ਲੇਕਿਨ ਇਹ ਪਲਟੀ ਜਿਹੜੀ ਹੈ ਪੰਜਾਬ ਦੀ ਸਿਆਸਤ ਦੀ ਇੱਕ ਬਹੁਤ ਵੱਡੀ ਪਲਟੀ ਹੈ। ਖਾਸ ਕਰਕੇ ਮਾਝੇ ਦੀ ਸਿਆਸਤ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਅਹਿਮ ਨਾਮ ਹੈ Anil Joshi। Anil Joshi ਜੋ ਕਿ ਇੱਕ RSS ਤੋਂ ਜੁੜੇ ਨੇ, ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜੇ ਔਰ ਕੱਟੜ ਭਾਰਤੀ ਜਨਤਾ ਪਾਰਟੀ ਦੇ ਇਹ ਕਾਰਕੁਨ ਮੰਨੇ ਗਏ ਨੇ। ਤੇ ਉਸ ਤੋਂ ਬਾਅਦ ਇਹਨਾਂ ਦੀ ਕਿਸਾਨੀ ਅੰਦੋਲਨ ਨੂੰ ਲੈ ਕੇ ਇਹਨਾਂ ਦਾ ਮਨ ਮੁਟਾਵ ਭਾਜਪਾ 'ਚ ਗਿਆ, ਤਾਂ ਉਸ ਤੋਂ ਬਾਅਦ ਅਕਾਲੀ ਦਲ ਜੁਆਇਨ ਕੀਤੀ, ਪਰ ਅਕਾਲੀ ਦਲ 'ਚ ਜਾ ਕੇ ਦਿਲ ਨਹੀਂ ਲੱਗਿਆ। ਤਾਂ ਦਿਲ ਨਾ ਲੱਗਣ ਕਰਕੇ ਇਹਨਾਂ ਨੇ ਫਿਰ ਕਾਫੀ ਦੇਰ ਤੋਂ ਮਤਲਬ ਚਰਚਾ ਦਾ ਵਿਸ਼ਾ ਸੀ ਕਿ Anil Joshi ਨੂੰ ਇੱਕ ਚੰਗਾ ਪਲੇਟਫਾਰਮ ਚਾਹੀਦਾ, ਤਾਂ ਉਸ ਕਰਕੇ Anil Joshi ਹਰਾਂ ਵਾਸਤੇ ਕਾਂਗਰਸ ਦਾ ਹੱਥ ਅੱਗੇ ਆਇਆ ਤੇ ਅੱਜ ਉਹਨਾਂ ਨੇ ਹੱਥ ਫੜਿਆ ਔਰ ਇੱਕ ਨਵੀਂ ਸ਼ੁਰੂਆਤ ਹੈ Anil Joshi ਦੀ, ਕਿਉਂਕਿ ਪੰਜਾਬ ਦੀ ਸਿਆਸਤ ਦੀ ਗੱਲ ਕਰੀ ਜਾਏ ਤਾਂ Anil Joshi ਇੱਕ ਵੱਡੇ ਹਿੰਦੂ ਲੀਡਰ ਦੇ ਤੌਰ ਤੇ ਜਾਣੇ ਜਾਂਦੇ ਨੇ ਔਰ ਅਕਸਰ ਉਹਨਾਂ ਦੀਆਂ ਜਿਹੜੀਆਂ ਸਪੀਚ ਨੇ ਜਾਂ ਗੱਲਾਂ ਨੇ, ਉਹ ਕਈ ਵਾਰ ਹਿੰਦੂ ਧਰਮ ਵਾਸਤੇ ਗੱਲ ਕਰਦੇ ਨੇ ਔਰ ਸੈਕੂਲਰਿਜ਼ਮ ਦੀ ਗੱਲ ਜ਼ਰੂਰ ਕਰਦੇ ਨੇ, ਬਟ ਨਾਮ ਬਹੁਤ ਵੱਡਾ ਹੈ। ਅਗਰ ਅੰਮ੍ਰਿਤਸਰ ਦੀ ਸਿਆਸਤ ਦੀ ਗੱਲ ਕੀਤੀ ਜਾਵੇ ਤਾਂ Anil Joshi ਇੱਕ ਬਹੁਤ ਵੱਡਾ ਨਾਮ ਹੈ। ਤਾਂ ਕਾਂਗਰਸ ਵਾਸਤੇ ਜਿਹੜਾ ਹੈ ਇੱਕ ਧਰੁਵ ਦਾ ਪੱਤਾ ਜਿਹੜਾ ਨਾ ਉਹ ਸ਼ਾਮਲ ਜਿਹੜਾ Anil Joshi ਦਾ ਸ਼ਾਮਲ ਹੋਣਾ ਹੋ ਸਕਦਾ ਜੀ।
ਸਰ, ਅਟਕਲਾਂ ਬਹੁਤ ਦੇਰ ਤੋਂ ਚੱਲ ਰਹੀਆਂ ਸੀ, ਭਾਵੇਂ ਸ਼ਾਮਿਲ ਉਹ ਹੁਣ ਹੋਏ ਨੇ। ਪਹਿਲਾਂ ਵੀ ਜਦੋਂ ਤੁਸੀਂ ਉਹਨਾਂ ਨਾਲ ਪੋਡਕਾਸਟ ਕੀਤਾ ਸੀ, ਕਾਫੀ ਉਹਨਾਂ ਨੇ ਗਿਲੇ ਸ਼ਿਕਵੇ ਜਿਹੜੇ ਸੀ ਉਹ ਦੱਸਣ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਖੁੱਲ ਕੇ ਬੋਲ ਨਹੀਂ ਸੀ ਪਾਏ। ਅਟਕਲਾਂ ਜਿਹੜੀਆਂ ਸੀ ਸ਼੍ਰੋਮਣੀ ਅਕਾਲੀ ਦਲ ਨਾਲ ਲੱਗਦਾ ਸੀ ਕਾਫੀ ਦੇਰ ਤੋਂ ਚੱਲ ਰਹੀਆਂ।
ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਉਹਨਾਂ ਨੇ ਇੱਕ, ਅੱਜ ਵੀ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇੱਕ ਗੱਲ ਬੜੀ ਸੋਹਣੀ ਕਹੀ ਕਿ ਅਕਾਲੀ ਦਲ ਇੱਕ ਪੰਥਕ ਏਜੰਡਾ ਹੈ, ਅਕਾਲੀ ਦਲ ਇੱਕ ਪੰਥਕ ਏਜੰਡੇ ਦੀ ਸਰਕਾਰ ਹੈ, ਤਾਂ ਪੰਥਕ ਏਜੰਡੇ ਨੂੰ ਅਪਣਾਉਣਾ ਉਹਨਾਂ ਵਾਸਤੇ ਕਾਫੀ ਮੁਸ਼ਕਲ ਹੈ। ਤਾਂ ਇਸ ਕਰਕੇ ਉਹਨਾਂ ਨੇ ਜਿਹੜਾ ਹੈ ਅਕਾਲੀ ਦਲ ਤੋਂ ਰਿਜ਼ਾਈਨ ਕੀਤਾ। ਔਰ ਉਸ ਤੋਂ ਬਾਅਦ ਜਿਸ ਤਰ੍ਹਾਂ ਜੁਆਇਨਿੰਗ ਦੀ ਗੱਲ ਹੋ ਰਹੀ ਹੈ, ਸੁਖਬੀਰ ਸਿੰਘ ਬਾਦਲ ਨੂੰ ਮਿਲਣ ਗਏ ਸੀ ਤੇ ਸੁਖਬੀਰ ਸਿੰਘ ਬਾਦਲ ਹਰਾਂ ਦੇ ਨਾਲ ਜਦੋਂ ਉਹਨਾਂ ਦੀ ਮੁਲਾਕਾਤ ਹੁੰਦੀ ਹੈ ਤਾਂ ਉਹਨਾਂ ਨੂੰ ਇੱਕ ਫੋਟੋ ਖਿਚਵਾਉਂਦੇ ਨੇ ਤੇ ਕਹਿੰਦੇ ਨੇ ਕਿ ਪਾਰਟੀ 'ਚ ਸ਼ਾਮਲ ਹੋ ਗਏ। ਅਗਰ ਤੁਸੀਂ ਯਾਦ ਕਰੋ ਤਾਂ ਉਸ ਤੋਂ ਪਹਿਲਾਂ ਸਾਡਾ ਪੋਡਕਾਸਟ ਰਿਲੇ ਹੋਇਆ ਸੀ, ਤਾਂ ਪੋਡਕਾਸਟ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ, ਬਹੁਤ ਸਾਰੀਆਂ ਗੱਲਾਂ Anil Joshi ਨੇ ਆਪਣੀ ਦਿਲ ਦੀਆਂ ਗੱਲਾਂ ਇਸੇ ਮੰਚ ਤੇ ਆ ਕੇ ਕੀਤੀਆਂ ਸੀ। ਤਾਂ ਉੱਥੋਂ ਦੀ ਹੀ ਇੱਕ ਜਿਹੜੀ ਬੈਲ ਹੈ ਨਾ, ਜਿਹੜੀ ਇੱਕ ਐਂਟਰੀ ਦੀ ਬੈਲ, ਉਹ ਖੜਕ ਗਈ ਸੀ ਕਿ ਪਰ ਉਹ ਆਖਿਰਕਾਰ Anil Joshi ਜਾਣਗੇ ਕਿੱਥੇ? ਤਾਂ ਉਸ ਤੋਂ ਬਾਅਦ ਅਕਾਲੀ ਦਲ ਨੇ ਵੀ ਉਹਨਾਂ ਨੂੰ ਇੱਕ ਤਰ੍ਹਾਂ ਦਾ ਇੰਡਲਜ ਕਰਨ ਦੀ ਕੋਸ਼ਿਸ਼ ਕੀਤੀ ਕਿ ਸਾਡੀ ਪਾਰਟੀ 'ਚ ਆ ਜਾਣ, ਲੇਕਿਨ Anil Joshi ਨੇ ਉਸੇ ਦਿਨ ਹੀ ਸਾਫ਼ ਤੌਰ ਤੇ ਸਪਸ਼ਟ ਕਰਤਾ ਸੀ ਕਿ ਮੈਂ ਜੁਆਇਨ ਨਹੀਂ ਕਰ ਰਿਹਾ। ਹਾਂ ਠੀਕ ਹੈ, ਮੈਂ ਉਹਨਾਂ ਨੂੰ ਮਿਲਣ ਗਿਆ, ਉਹਨਾਂ ਨਾਲ ਮੇਰੀ ਨੇੜਤਾ ਹੈ, ਤਾਂ ਜਦੋਂ ਮੈਂ ਉਹਨਾਂ ਨੂੰ ਮਿਲਣ ਗਿਆ ਤਾਂ ਉਸ ਤੋਂ ਬਾਅਦ ਜਿਹੜਾ ਹੈ ਉਹ ਉਹਨਾਂ ਨੇ ਮੈਨੂੰ ਇੱਕ ਤਰ੍ਹਾਂ ਦਾ ਸੋ ਕਾਲਡ ਸ਼ਾਮਲ ਕਰਾਇਆ। ਸੋ ਕਾਲਡ ਸ਼ਾਮਲ ਮਤਲਬ ਉਹਨਾਂ ਨੇ ਆਪਣੀ ਮਰਜ਼ੀ ਨਾਲ ਸ਼ਾਮਲ ਕਰਾਇਆ, ਲੇਕਿਨ ਮੈਂ ਸ਼ਾਮਲ ਨਹੀਂ। ਉਸ ਤੋਂ ਬਾਅਦ ਪਾਰਟੀ ਦੀ ਜਿੰਨੀ ਵੀ ਗਤੀਵਿਧੀਆਂ ਸੀ, Anil Joshi ਉਹ 'ਚ ਸ਼ਾਮਲ ਨਹੀਂ ਹੁੰਦੇ ਰਹੇ। ਇਸ ਤੋਂ ਇਲਾਵਾ ਜਿਹੜਾ ਪਾਰਟੀ ਨੇ ਸੰਗਠਨ ਵੀ ਤਿਆਰ ਕੀਤਾ ਅਕਾਲੀ ਦਲ ਨੇ, ਉਹਦੇ ਵਿੱਚ ਵੀ Anil Joshi ਦਾ ਨਾਮ ਨਹੀਂ ਸੀ ਔਰ ਇਸ ਤੋਂ ਇਲਾਵਾ ਕੋਈ ਵੀ ਕਿੰਤੂ ਪਰੰਤੂ Anil Joshi ਕਰਦੇ ਨਜ਼ਰ ਨਹੀਂ ਆਏ। ਤਾਂ ਇੱਥੋਂ ਇੱਕ ਚੀਜ਼ ਸਾਫ਼ ਸੀ ਕਿ Anil Joshi Akali Dal ਦੇ ਵਿੱਚ ਸੈਟੀਸਫਾਈਡ ਨਹੀਂ ਨੇ, ਪਰ ਕਾਂਗਰਸ ਦੇ ਵਿੱਚ ਆਣਾ Anil Joshi ਵਾਸਤੇ ਬਹੁਤ ਇੱਕ ਟੇਢੀ ਖੀਰ ਹੈ, ਕਿਉਂਕਿ ਕਾਂਗਰਸ ਦੇ ਵਿੱਚ ਨਾ ਇੱਕ ਵਰਡ ਚੱਲਦਾ ਹੈ ਔਰ ਹਰ ਕਾਂਗਰਸ ਜਿਹੜਾ ਜੰਮਦਾ ਹੈ ਨਾ ਜਾਂ ਕਾਂਗਰਸ ਲੀਡਰ ਹੁੰਦਾ, ਉਹਨੂੰ ਇੱਕ ਵਰਡ ਦਿੱਤਾ ਜਾਂਦਾ, ਕਾਟੋ ਕਲੇਸ਼। ਤਾਂ ਇਸ ਕਾਟੋ ਕਲੇਸ਼ Anil Joshi ਕਿਵੇਂ ਸੈੱਟ ਬੈਠਦੇ ਨੇ? ਕਿਉਂਕਿ ਅੱਜ ਤੱਕ Anil Joshi ਨੇ ਰਾਜਨੀਤੀ ਕੀਤੀ ਹੈ ਇੱਕ ਵੱਡੇ ਲੀਡਰ ਦੀ, ਬੀਜੇਪੀ 'ਚ ਵੀ ਰਹੇ ਤੇ ਇੱਕ ਸਰਗਰਮ ਨੇਤਾ ਸੀ, ਇਹਨਾਂ ਦੇ ਥੱਲੇ ਲੋਕ ਸੀ।
ਠੀਕ ਹੈ, ਤਾਂ ਹੁਣ ਜਦੋਂ ਕਾਂਗਰਸ 'ਚ ਆਏ ਨੇ ਤਾਂ ਕਾਂਗਰਸ 'ਚ ਪਹਿਲੇ ਹੀ ਬਹੁਤ ਸਾਰੇ ਦਾਅਵੇਦਾਰ ਨੇ। ਅੱਜ ਅਸੀਂ ਜਿਸ ਤਰ੍ਹਾਂ ਉਹਨਾਂ ਫੋਨ ਤੇ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਮੈਂ ਟਿਕਟ ਦਾ ਵੀ ਦਾਅਵੇਦਾਰ ਨਹੀਂ ਹੈ। ਦੇਖੋ, ਇਹ ਕਹਿਣਾ ਹੁੰਦਾ ਹੈ ਹਰ ਪਾਰਟੀ ਜਦੋਂ ਵੀ ਕੋਈ ਬੰਦਾ ਸ਼ਾਮਲ ਹੁੰਦਾ ਨਾ, ਉਹ ਪਹਿਲੇ ਇੱਕੋ ਗੱਲ ਕਹਿੰਦਾ ਜੀ ਮੈਂ ਤੇ ਟਿਕਟ ਵਾਸਤੇ ਤੇ ਗਿਆ ਹੀ ਨਹੀਂ ਜੀ, ਮੈਂ ਤੇ ਸੇਵਾ ਭਾਵ ਦੇ ਇਰਾਦੇ ਨਾਲ ਗਿਆ। ਪਰ ਪੇਚਾ ਉਸ ਦਿਨ ਪੈਂਦਾ ਜਿਸ ਦਿਨ ਟਿਕਟਾਂ ਮਿਲਦੀਆਂ, ਉਸ ਦਿਨ ਫਿਰ ਆਤਮਾ ਜਾਗ ਜਾਂਦੀ ਹੈ ਕਿ ਨਹੀਂ ਜੀ, ਮੈਂ ਤੇ ਟਿਕਟ ਦਾ ਸਭ ਤੋਂ ਸਟਰੋਂਗ ਦਾਅਵੇਦਾਰ ਹਾਂ। ਸੋ Anil Joshi we is one of them. Anil Joshi ਨੂੰ ਟਿਕਟ ਜ਼ਰੂਰ ਮਿਲੇਗੀ, ਕਿਉਂਕਿ ਅਗਰ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਹੋਈ ਹੈ ਤਾਂ ਇਹ ਕੋਈ ਛੋਟੀ ਮੁਲਾਕਾਤ ਨਹੀਂ ਹੈ। ਅਕਸਰ ਕਿਸੇ ਲੋਕਾਂ ਦੀ ਜੁਆਇਨਿੰਗ ਹੁੰਦੀ ਹੈ ਤਾਂ ਪੰਜਾਬ ਪ੍ਰਧਾਨ ਜਾਂ ਪੰਜਾਬ ਪ੍ਰਭਾਰੀ ਤੱਕ ਹੁੰਦੀ ਹੈ, ਲੇਕਿਨ Anil Joshi ਦੀ ਮੁਲਾਕਾਤ ਰਾਹੁਲ ਗਾਂਧੀ ਤੱਕ ਹੋਈ ਹੈ। ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਕਰਨ ਦਾ ਮਕਸਦ ਹੈ ਕਿ ਜੋ ਵੀ ਦਿਲ ਦੀਆਂ ਗੱਲਾਂ ਸੀ ਉਹ ਉਹਨਾਂ ਨੂੰ ਜਾ ਕੇ ਦੱਸਣੀਆਂ ਕਿ ਮੈਂ ਇਹ ਚੀਜ਼ ਮੈਨੂੰ ਚਾਹੀਦੀ ਹੈ, ਮੈਂ ਇਹ ਚੀਜ਼ ਵਾਸਤੇ ਤੁਹਾਡੇ ਨਾਲ ਜੁਆਇਨ ਕਰ ਰਿਹਾ। ਹੋ ਸਕਦਾ ਕਾਂਗਰਸ ਦੀਆਂ ਵੀ ਬਹੁਤ ਸਾਰੀਆਂ ਸ਼ਰਤਾਂ ਹੋਣਗੀਆਂ ਔਰ Anil Joshi ਉਹਨਾਂ ਨੇ ਵੀ ਆਪਣੀ ਸ਼ਰਤ ਰੱਖੀ ਹੋਏਗੀ, ਲੇਕਿਨ ਉਸ ਗੱਲਾਂ ਤੇ ਸਹਿਮਤੀ ਬਣੀ ਤੇ ਤਦ ਜਿਹੜਾ ਇੱਕ ਬੁੱਕੇ ਹੈ ਫੁੱਲਾਂ ਦਾ ਉਹ ਦਿੱਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਫੋਟੋ ਰਿਲੀਜ਼ ਹੁੰਦੀ ਹੈ। ਔਰ ਦੱਸਣਾ ਚਾਹਾਂਗੇ ਕਿ ਜੁਆਇਨਿੰਗ ਵਾਸਤੇ 5 ਤੋਂ 6 ਤਰੀਕ ਦੱਸੀ ਜਾ ਰਹੀ ਸੀ, ਲੇਕਿਨ ਜੋ ਸੂਤਰਾਂ ਦੇ ਹਵਾਲੇ ਤੋਂ ਸਾਡੇ ਜਿਹੜੇ ਸੋਰਸ ਸਾਨੂੰ ਦੱਸ ਰਹੇ ਨੇ ਕਿ ਆਖਿਰਕਾਰ ਅਚਾਨਕ ਇੱਕ ਦਿਨ 'ਚ ਪਟਾਕਾ ਕਿਉਂ ਪਿਆ, ਐਡਾ ਵੱਡਾ ਇੱਕ ਦਿਨ 'ਚ ਕਿਉਂ ਹੋਇਆ। ਦਰਅਸਲ ਦੱਸਣਾ ਚਾਹਾਂਗੇ ਕਿ ਬਹੁਤ ਜਲਦ ਬਿਹਾਰ ਇਲੈਕਸ਼ਨਸ ਦੇ ਉੱਤੇ ਵੀ ਕੋਈ statement Election Commission of India ਦੀ ਆ ਸਕਦੀ ਹੈ, ਕਿਉਂਕਿ ਅੱਜ ਹੀ ਵੋਟਰ ਲਿਸਟ ਜਿਹੜੀ ਨਾ ਉਹ ਇਲੈਕਸ਼ਨ ਕਮਿਸ਼ਨ ਨੂੰ ਪ੍ਰੈਜ਼ੈਂਟ ਕਰ ਦਿੱਤੀ ਗਈ ਹੈ। ਤਾਂ ਦੇਸ਼ ਦੇ ਵਿੱਚ ਬਹੁਤ ਵੱਡੇ ਇਲੈਕਸ਼ਨ ਹੋਣ ਜਾ ਰਹੇ, ਬਿਹਾਰ ਚੁਣਾਵ ਹੋਣ ਜਾ ਰਹੇ, ਤੇ ਰਾਹੁਲ ਗਾਂਧੀ ਦੇ ਕੱਦ ਦੇ ਜਿਹੜੇ ਲੀਡਰ ਨੇ ਜਾਂ ਹੋਰ ਜਿਹੜੇ ਕੇਸੀ ਵੇਣੂਗੋਪਾਲ ਨੇ ਜਾਂ ਹੋਰ ਵੀ ਲੀਡਰਸ਼ਿਪ ਆ ਉਧਰ ਬਿਜ਼ੀ ਹੋਏਗੀ, ਤਾਂ ਉਹ ਕਿਤੇ ਨਾ ਕਿਤੇ Anil Joshi ਦੀ ਜੁਆਇਨਿੰਗ ਕਿਤੇ ਰਹਿ ਨਾ ਜਾਵੇ। ਤਾਂ ਇਸ ਨੂੰ ਲੈ ਕੇ ਪਾਰਟੀ ਨੇ ਇੱਕ ਚੀਜ਼ ਸੋਚੀ ਕਿ ਇਹਨਾਂ ਨੂੰ ਟਾਈਮਲੀ ਜਿਹੜਾ ਹੈ ਪਾਰਟੀ ਜੁਆਇਨ ਕਰਨਾ ਚਾਹੀਦਾ। ਔਰ ਪੰਜਾਬ ਦੇ ਵਿੱਚ ਵੀ ਅਗਰ ਗੱਲ ਕਰੀਏ ਤੇ ਸਿਆਸੀ ਅਖਾੜਾ ਬਹੁਤ ਜਲਦੀ ਭਖਣ ਜਾ ਰਿਹਾ ਹੈ, ਕਿਉਂਕਿ ਬਿਹਾਰ ਚੋਣਾਂ ਦੇ ਨਾਲ ਨਾਲ ਤਰਨ ਤਾਰਨ ਦੀ ਚੋਣ ਵੀ ਹੈ। ਹੁਣ ਤਰਨ ਤਾਰਨ ਦੀ ਚੋਣ ਵਾਸਤੇ Anil Joshi ਕਿੰਨੇ ਲਾਹੇਵੰਦ ਹੋ ਸਕਦੇ ਨੇ, ਕਿਉਂਕਿ ਤਰਨ ਤਾਰਨ ਤੋਂ Anil Joshi ਦਾ ਜਨਮ ਹੈ ਔਰ Anil Joshi ਦੀ ਜਿਹੜੀ ਸਿਆਸਤ ਹੈ ਉਹ ਤਰਨ ਤਾਰਨ ਤੋਂ ਹੈ। ਤਾਂ ਕਿਤੇ ਨਾ ਕਿਤੇ ਤਰਨ ਤਾਰਨ ਦੇ ਵਿੱਚ ਵੀ Anil Joshi ਨੂੰ ਜੁਆਇਨ ਕਰਾ ਕੇ ਕਾਂਗਰਸ ਜਿਹੜਾ ਹੈ ਉਸ ਦਾ ਐਡਵਾਂਟੇਜ ਖਿੱਚਣ ਦੀ ਕੰਮ ਜ਼ਰੂਰ ਕਰੇਗੀ। ਪਰ Anil Joshi ਦਾ ਸਿਆਸਤ ਬਹੁਤ ਔਖੀ ਹੋਏਗੀ, ਕਿਉਂਕਿ ਇੱਕ ਉਸ ਪਾਰਟੀ ਚੋਂ ਗਏ ਨੇ ਜਿਸ ਪਾਰਟੀ ਨੂੰ ਸਾਰੀ ਉਮਰ ਉਹ ਭੰਡਦੇ ਰਹੇ ਨੇ। ਕਿਉਂਕਿ ਦੇਖੋ, ਕਾਂਗਰਸ ਦਾ ਭਾਜਪਾ ਅਕਾਲੀ ਦਲ ਦੇ ਨਾਲ ਬਿਲਕੁਲ ਟੂ ਪੈਰਲਲ ਲਾਈਨਸ ਵਾਲਾ ਰਿਸ਼ਤਾ, ਜਿਹੜੀ ਕਦੀ ਮਿਲ ਨਹੀਂ ਸਕਦੀਆਂ। ਤਾਂ ਉਹ ਜਿਹੜਾ ਰਿਸ਼ਤਾ ਹੈ ਨਾ, ਉਸ ਦੇ ਵਿੱਚ Anil Joshi ਕਿਵੇਂ ਸੈੱਟ ਹੁੰਦੇ ਨੇ, ਇਹ ਬਹੁਤ ਔਖੀ ਗਾ। ਪਰ ਠੀਕ ਹੈ, Anil Joshi ਦਾ ਕੁਝ ਐਡਵਾਂਟੇਜ ਹੈ ਕਿ Anil Joshi ਜ਼ਮੀਨੀ ਪੱਧਰ ਦੇ ਲੀਡਰ ਨੇ, ਗਰਾਊਂਡ ਤੇ ਕੰਮ ਕਰਨਾ ਸਿੱਖੇ ਨੇ, ਉਹਨਾਂ ਨੂੰ ਪਤਾ ਹੈ ਕਿ ਆਖਿਰਕਾਰ ਗਰਾਊਂਡ ਕਿਵੇਂ ਕਰਨੀ ਹੈ। ਤਾਂ ਕਈ ਲੋਕ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਚੋਣਾਂ ਤੋਂ ਪਹਿਲੇ ਜਾਣਗੇ, ਪਰ ਪਹਿਲਾਂ ਜਾਣ ਦਾ ਮਕਸਦ ਇੱਕੋ ਹੀ ਹੈ ਕਿ Anil Joshi ਨੂੰ ਬਹੁਤ ਟਾਈਮ ਲੱਗੇਗਾ, ਪਹਿਲੇ ਲੋਕਲ ਲੀਡਰਸ਼ਿਪ ਨੂੰ ਮਨਾਉਣਾ ਪਏਗਾ। ਲੋਕਲ ਲੀਡਰ ਨੂੰ ਮਨਾਉਣ ਦਾ ਕੰਮ ਰਾਹੁਲ ਗਾਂਧੀ ਦਾ ਨਹੀਂ ਹੈ, ਲੋਕਲ ਲੀਡਰ ਨੂੰ ਮਨਾਉਣ ਦਾ ਕੰਮ ਕੇਸੀ ਵੇਣੂਗੋਪਾਲ ਦਾ ਨਹੀਂ ਹੈ, ਲੋਕਲ ਲੀਡਰ ਨੂੰ ਮਨਾਉਣ ਦਾ ਕੰਮ Anil Joshi ਦਾ।
ਹੁਣ ਲੋਕਲ ਲੀਡਰਸ਼ਿਪ ਕਿੰਨਾ ਕੁ ਭਾਰ ਪਾਉਂਦੀ ਹੈ, ਇਹ ਵੀ ਦੇਖਣਾ ਹੋਏਗਾ, ਕਿਉਂਕਿ ਆਫਟਰ ਆਲ ਬਿਲਕੁਲ ਇੱਕ ਤਰ੍ਹਾਂ ਦਾ ਨਾ ਫਰੈਸ਼ ਚਿਹਰਾ ਹੋ ਕੇ ਉਹ ਚੰਡੀਗੜ੍ਹ ਤੋਂ ਕੱਲ ਵਾਪਸ ਆਉਣਗੇ, ਕੱਲ ਸਵੇਰੇ ਜੁਆਇਨ ਕਰ ਰਹੇ ਨੇ, ਤਾਂ ਉਸ ਤੋਂ ਬਾਅਦ ਕੀ ਹੁੰਦਾ ਇਹ ਦੇਖਣਾ ਹੋਏਗਾ। ਲੇਕਿਨ ਠੀਕ ਹੈ, ਇੱਕ ਸਿਆਸਤ ਦਾ ਨਵਾਂ ਚਿਹਰਾ ਜ਼ਰੂਰ ਦੇਖਣ ਨੂੰ ਮਿਲਿਆ ਔਰ ਅਕਸਰ ਲੋਕ ਵੀ ਕਹਿ ਰਹੇ ਸੀ ਕਿ Anil Joshi ਨੂੰ ਆਉਣਾ ਚਾਹੀਦਾ ਕਿਉਂਕਿ ਉਹਨਾਂ ਦੇ ਕੀਤੇ ਕੰਮਾਂ ਨੂੰ ਲੋਕੀ ਯਾਦ ਕਰਦੇ ਨੇ। ਪਰ ਟੇਢੀ ਖੀਰ ਬਹੁਤ ਹੈ, ਬਹੁਤ ਮੁਸ਼ਕਲ ਹੈ Anil Joshi ਵਾਸਤੇ ਕਾਂਗਰਸ 'ਚ। ਹਾਂ, ਅਗਰ ਬੀਜੇਪੀ 'ਚ ਗਏ ਹੁੰਦੇ ਨਾ ਤਾਂ ਮਨ ਮੁਟਾਵ ਠੀਕ ਹੈ ਜੀ, ਪੁਰਾਣੀਆਂ ਗੱਲਾਂ ਸੀ, ਗਿਲੇ ਸ਼ਿਕਵੇ ਦੂਰ ਹੁੰਦੇ, ਲੇਕਿਨ ਇੱਥੇ ਗਿਲੇ ਨਹੀਂ, ਰੋਸ ਹੈ, ਗੁੱਸਾ ਹੈ ਔਰ ਕਾਂਗਰਸ ਦਾ ਕਾਟੋ ਕਲੇਸ਼ ਹੈ, ਨਿਕਲਣਾ ਕਾਫੀ ਮੁਸ਼ਕਲ ਹੈ ਜੀ।
ਕਾਂਗਰਸ ਪਾਰਟੀ ਨੂੰ ਕਿੰਨੀ ਕੁ ਮਜ਼ਬੂਤੀ ਮਿਲੇਗੀ Anil Joshi ਦੇ ਪਾਰਟੀ ਚ ਆਉਣ ਨਾਲ?
ਦੇਖੋ, ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ Anil Joshi ਇੱਕ ਵੱਡੇ ਕੱਦ ਦੇ ਲੀਡਰ ਨੇ। Anil Joshi ਮਾਝੇ ਦੀ ਸਿਆਸਤ ਦਾ ਵੱਡਾ ਚਿਹਰਾ ਨੇ ਔਰ ਅਕਸਰ ਆਪਣੇ ਕੰਮਕਾਜ ਕਰਕੇ ਜਾਣੇ ਜਾਂਦੇ ਨੇ। ਇੱਕ ਉਹਨਾਂ ਦੇ ਇਮੇਜ ਹੈ। ਠੀਕ ਹੈ, ਬਹੁਤ ਸਾਰੇ ਵਿਵਾਦ ਵੀ ਉਹਨਾਂ ਦੇ ਨਾਲ ਜੁੜੇ ਆ, ਪਰ ਇਸ ਤਰੀਕੇ ਨਾਲ ਵੀ ਉਹ ਜਾਣੇ ਜਾਂਦੇ ਨੇ ਕਿ ਮੈਂ ਇੱਕ ਕੰਮ ਕਰਨ ਵਾਲਾ ਬੰਦਾ। ਕਾਂਗਰਸ ਨੇ ਵੀ ਇੱਕ ਤਰ੍ਹਾਂ ਦਾ ਉਹਨਾਂ ਕੋਲੋਂ ਇੱਕ ਇਹ ਜਿਹੜਾ ਪੰਜਾਬ ਦੇ ਵਿੱਚ ਨਾ ਇੱਕ ਹਿੰਦੂ ਕਾਰਡ 2024 ਦੇ ਇਲੈਕਸ਼ਨਾਂ 'ਚ ਦੇਖਣ ਨੂੰ ਮਿਲਿਆ ਸੀ ਕਿ ਪੋਲਰਾਈਜੇਸ਼ਨ ਆਫ ਵੋਟਸ ਹੋਈਆਂ ਸੀ, ਤਾਂ ਉਸ ਪੋਲਰਾਈਜੇਸ਼ਨ ਆਫ ਵੋਟਸ ਦਾ ਵੀ ਇੱਕ ਚੀਜ਼ ਹੈ ਕਿ ਕਾਂਗਰਸ ਐਡਵਾਂਟੇਜ ਲੈ ਸਕਦੀ ਕਿ ਅਸੀਂ ਇੱਕ ਟੌਪ ਦਾ ਹਿੰਦੂ ਲੀਡਰ ਜੋ ਕਿ ਜੈ ਸ਼੍ਰੀ ਰਾਮ ਦਾ ਨਾਰਾ ਲਗਾਉਂਦਾ, ਉਹ ਅੱਜ ਸਾਡੇ ਨਾਲ ਜੁਆਇਨ ਕਰ ਰਿਹਾ ਵਾ। That means ਕਿ ਉਹਨਾਂ ਦਾ ਇਹ ਮਕਸਦ ਸੀ ਕਿ ਦੇਖੋ ਜੀ, ਅਸੀਂ ਸੈਕੂਲਰ ਆ ਔਰ ਅਸੀਂ ਉਹ ਸੋਚ ਤੇ ਕਾਇਮ ਆ। ਬਟ Anil Joshi ਜਿਹੜੇ ਨੇ, ਇਸ ਕਰਕੇ ਕਾਂਗਰਸ ਨੂੰ ਵੀ ਐਡਵਾਂਟੇਜ, ਇਸ ਗਠਬੰਧਨ ਨੂੰ ਅਗਰ ਤੁਸੀਂ ਧਿਆਨ ਨਾਲ ਦੇਖੋ, ਵਿਰੋਧ ਹੋਣਾ, ਵਿਰੋਧ ਹੋਏਗਾ, ਔਰ ਵਿਰੋਧ ਹਰ ਕਿਸੇ ਦਾ ਹੁੰਦਾ, ਇਕੱਲੇ Anil Joshi ਦਾ ਨਹੀਂ, ਕਿਸੇ ਵੀ ਪਾਰਟੀ 'ਚ ਕਿਸੇ ਵੀ ਵਰਕਰ ਦਾ, ਕਿਸੇ ਵੀ ਲੀਡਰ ਨੂੰ ਜਦੋਂ ਟਿਕਟ ਮਿਲਦੀ ਵਿਰੋਧ ਹੁੰਦਾ। ਬਟ ਇੱਥੇ both side victory, both side advantage ਜਿਹੜਾ ਨਾ ਉਹ ਦੇਖਣ ਨੂੰ ਮਿਲ ਰਿਹਾ। ਹਾਲੇ ਸੱਤਾ 'ਚ ਆਮ ਆਦਮੀ ਪਾਰਟੀ ਦੀ ਸਰਕਾਰ 1.5 ਸਾਲ ਹੈ। ਅਗਰ ਆਮ ਆਦਮੀ ਪਾਰਟੀ 1.5 ਸਾਲ ਕੁਝ ਐਸਾ ਕਰ ਜਾਂਦੀ ਜਾਂ ਭਾਜਪਾ ਫਿਰ ਅਕਾਲੀ ਦਲ ਨਾਲ ਰਲ ਜਾਂਦੀ ਹੈ, ਤਾਂ ਬਹੁਤ ਸਾਰੇ ਸਮੀਕਰਨ ਬਦਲ ਸਕਦੇ ਨੇ। ਪਰ Anil Joshi ਕਿੱਥੇ ਸੈੱਟ ਬਹਿੰਦੇ ਆ ਉਹ ਕਾਫੀ ਹੋਏਗਾ, ਲੇਕਿਨ ਮਿਹਨਤ Anil Joshi ਨੂੰ ਕਰਨੀ ਪਏਗੀ ਕਿਉਂਕਿ ਇਹ ਇੱਕ ਸੌਖਾ ਨਹੀਂ ਹੈ। ਕਾਂਗਰਸ ਜਿਹੜੇ ਨਾ ਕਈ ਵਾਰ ਲੋਕੀ ਕਹਿੰਦੇ ਆ ਕਿ ਇਕੱਠੇ ਹੁੰਦੇ ਆ ਸਿਰਫ ਫੋਟੋ 'ਚ, ਫੋਟੋ ਤੋਂ ਜਦੋਂ ਬਾਹਰ ਆਉਂਦੇ ਨੇ ਨਾ ਤੇ ਆਪ ਸਾਰੇ ਖਿੱਲਰ ਜਾਂਦੇ ਨੇ। ਤੇ ਕਾਂਗਰਸ ਦੀ ਪਰੰਪਰਾ ਹੈ, ਇੱਕ ਟ੍ਰੈਡੀਸ਼ਨਲ ਪੋਲਿਟਿਕਸ ਹੁੰਦੀ ਹੈ। ਅਗਰ ਭਾਜਪਾ ਦੀ ਟ੍ਰੈਡੀਸ਼ਨਲ ਪੋਲਿਟਿਕਸ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਹਰ ਕਿਸੇ ਨੂੰ ਉਹਦੇ ਮੁਤਾਬਕ ਜਗ੍ਹਾ ਦਿੱਤੀ ਜਾਂਦੀ, ਲੇਕਿਨ ਕਾਂਗਰਸ ਦੀ ਟ੍ਰੈਡੀਸ਼ਨਲ ਪੋਲਿਟਿਕਸ ਇਸ ਤਰ੍ਹਾਂ ਦੀ ਹੈ ਕਿ ਕਹਿੰਦੇ ਕਾਂਗਰਸ ਨੂੰ ਜਦੋਂ ਕੋਈ ਹਰਾਉਂਦਾ ਤੇ ਕਾਂਗਰਸ ਹੀ ਹਰਾਉਂਦੀ ਹੈ। ਸੋ ਇਹਨਾਂ ਚੀਜ਼ਾਂ ਬਾਰੇ Anil Joshi ਜ਼ਰੂਰ ਵਾਕਫ ਹੋਣਗੇ ਕਿਉਂਕਿ ਉਹ ਸਿਆਸਤ ਦੇ ਨਵੇਂ ਖਿਡਾਰੀ ਨਹੀਂ ਹੈ, ਬੜੇ ਪੁਰਾਣੇ ਖਿਡਾਰੀ ਨੇ। ਲਗਾਤਾਰ 4-5 ਇਲੈਕਸ਼ਨ ਜਿੱਤ ਹਾਰ ਹੋ ਚੁੱਕੀ ਉਹਨਾਂ ਦੇ ਨਾਲ। ਪਰ ਕਾਂਗਰਸ ਜੁਆਇਨ ਕਰਨਾ ਠੀਕ ਹੈ, ਨਵੀਂ ਪਾਰੀ ਦੀ ਸ਼ੁਰੂਆਤ ਹੈ, ਲੇਕਿਨ ਮੁਸ਼ਕਲ ਬਹੁਤ ਹੋਏਗੀ, ਮਿਹਨਤ ਬਹੁਤ ਕਰਨੀ ਪਏਗੀ, ਲੋਕਾਂ 'ਚ ਜਾਣਾ ਪਏਗਾ, ਲੋਕਾਂ ਨੂੰ ਦੱਸਣਾ ਪਏਗਾ ਕਿ Anil Joshi is back, Anil Joshi ਹਾਲੇ ਵੀ ਹੈ, ਪਰ ਬੈਨਰ ਜਿਹੜਾ ਉਹ ਕਾਂਗਰਸ ਦਾ ਜੀ।
ਪੰਜਾਬ ਦੀ ਸਿਆਸਤ ਤੇ ਕੀ ਅਸਰ ਪਏਗਾ? ਅਕਾਲੀ ਦਲ ਨੂੰ ਵੱਡਾ ਝਟਕਾ ਲੱਗਾ ਕਿ ਉਹਨੂੰ ਵੀ
ਬਿਲਕੁਲ, ਬਿਲਕੁਲ ਚਿਹਰੇ ਸੀ, ਨਜ਼ਰਾਂ ਸੀ Anil Joshi ਦੇ ਉੱਤੇ। Anil Joshi ਦੇ ਉੱਤੇ ਲੰਬੇ ਸਮੇਂ ਤੋਂ ਨਜ਼ਰ ਸੀ ਕਿ Anil Joshi ਜਿਹੜੇ ਨੇ ਕੁਝ ਕਰਨਗੇ, ਪਰ ਅਚਾਨਕ ਐਡਾ ਵੱਡਾ ਇੱਕਦਮ ਹੋ ਜਾਣਾ, ਕਿਉਂਕਿ ਲੋਕਾਂ ਨੂੰ ਪਤਾ ਸੀ ਕਿ ਜੁਆਇਨ ਕਰ ਰਹੇ ਨੇ, ਕਿਉਂਕਿ ਦਬੇ ਲਫ਼ਜ਼ਾਂ ਨਾਲ ਉਹ ਵੀ ਲੋਕਾਂ ਨੂੰ ਕਹਿ ਰਹੇ ਸੀ ਕਿ ਹਾਂ, ਮੈਂ ਕਾਂਗਰਸ 'ਚ ਜਾ ਰਿਹਾ ਹਾਂ, ਪਰ ਅਚਾਨਕ ਇੱਕਦਮ ਅੱਜ ਫੋਟੋ ਰਿਲੀਜ਼ ਹੋਣੀ ਆ, ਤਾਂ ਉਸ ਤੋਂ ਬਾਅਦ ਅਚਾਨਕ ਉਹਨਾਂ ਦਾ ਜੁਆਇਨ ਕਰਨਾ, ਕੱਲ੍ਹ ਜੁਆਇਨ ਕਰਨਾ, ਇਸ ਦਾ ਮਤਲਬ ਇਹ ਹੋਈ ਆ ਕਿ ਹਰੀ 'ਚ ਨੇ। ਹਰ ਕੋਈ ਬੰਦਾ ਕਹਿੰਦਾ ਕਿ ਮੈਂ ਇਸ ਚੀਜ਼ ਨੂੰ ਗ੍ਰੈਬ ਕਰ ਜਾਵਾਂ। ਜਿੱਦਾਂ ਕੋਈ ਡੀਲ ਨਹੀਂ ਆਉਂਦੀ ਆਨਲਾਈਨ ਕਿ ਯਾਰ ਅੱਜ 12 ਵਜੇ ਤੱਕ ਡੀਲ ਹੈ ਜਾਂ ਉਹ ਡੀਲ ਨੂੰ ਨਾ ਦੋਨਾਂ ਨੇ ਕੈਸ਼ ਕਰਾਇਆ। Anil Joshi Congress ਨੂੰ ਕੈਸ਼ ਕਰਾ ਗਏ, ਕਾਂਗਰਸ Anil Joshi ਨੂੰ ਕੈਸ਼ ਕਰਾ ਗਈ। ਸੋ ਇਹਦਾ ਰਿਜ਼ਲਟ ਕੀ ਨਿਕਲੇਗਾ, ਉਹ ਵੇਖਣ ਵਾਲੀ ਗੱਲ ਹੋਏਗੀ। ਤਾਂ ਇਹ ਸਭ ਨਾਲੋਂ ਇੰਪੋਰਟੈਂਟ ਸੀ। ਤੇ ਇਸ ਤੋਂ ਬਾਅਦ ਜਿਹੜਾ ਹੈ ਹੁਣ ਜੋਸ਼ੀ ਦਾ ਸਫ਼ਰ ਉਹਦੇ ਕੰਮ ਤੋਂ ਪਤਾ ਚੱਲੇਗਾ ਕਿ ਆਖਿਰਕਾਰ Anil Joshi ਕੰਮ ਕੀ ਕਰਦੇ ਨੇ।
ਤੁਸੀਂ ਗੱਲ ਕੀਤੀ ਅੱਜ ਜੋਸ਼ੀ ਸਰ ਨੇ, ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਬਹੁਤ ਦੇਰ ਤੋਂ ਲੋਕ ਭਲਾਈ ਦੀ ਸੇਵਾ ਤੋਂ ਪਿੱਛੇ ਸਾਂ ਤੇ ਮੈਨੂੰ ਲੱਗਦਾ ਸੀ ਕਿ ਮੈਂ ਪਾਰਟੀ 'ਚ ਰਹਿ ਕੇ ਜਾਂ ਫਿਰ ਜਿਸ ਤਰ੍ਹਾਂ ਅਟਕਲਾਂ ਚੱਲ ਰਹੀਆਂ ਸੀ, ਮੈਂ ਸੇਵਾ ਨਹੀਂ ਕਰ ਪਾ ਰਿਹਾ ਸੀ।
ਦਰਅਸਲ ਗੱਲ ਪਤਾ ਕੀ ਹੁੰਦੀ ਹੈ, ਇਹ ਗੱਲਾਂ ਸਿਆਸੀ ਹੁੰਦੀਆਂ, ਬਟ ਬੇਸਿਕਲੀ ਇੱਕ ਬ੍ਰਾਂਡ ਵੈਲਿਊ ਬੜੀ ਇੰਪੋਰਟੈਂਟ ਹੁੰਦੀ ਹੈ। ਅਕਾਲੀ ਦਲ ਅਗਰ ਗੱਲ ਕਰੀਏ ਤਾਂ ਪਿੰਡਾਂ ਦਾ ਬ੍ਰਾਂਡ ਹੈ, ਅਕਾਲੀ ਦਲ ਸ਼ਹਿਰ ਦਾ ਬ੍ਰਾਂਡ ਘੱਟ ਹੈ। ਠੀਕ ਹੈ, ਅਕਾਲੀ ਦਲ ਦੀ ਪਕੜ ਮਜ਼ਬੂਤ ਹੈ, ਪਿਛਲੇ ਲੰਬੇ ਸਮੇਂ ਤੋਂ ਮਜ਼ਬੂਤ ਕਰ ਰਹੇ ਨੇ, ਪਰ ਸ਼ਹਿਰੀ ਬ੍ਰਾਂਡ ਜਿਹੜਾ ਨਾ ਉਹ ਕਾਂਗਰਸ ਤੇ ਭਾਜਪਾ ਹੀ ਹੈ ਜਾਂ ਆਮ ਆਦਮੀ ਪਾਰਟੀ ਹੈ, ਦਾ ਟ੍ਰਾਇੰਗੂਲਰ ਹੈ। ਤਾਂ ਇਸ ਕਰਕੇ Anil Joshi ਹਲਕਾ ਵਾਈਜ਼ ਦੀ ਗੱਲ ਕੀਤੀ ਜਾਵੇ ਤਾਂ ਹਲਕੇ ਦੇ ਉੱਤੇ ਜਿਹੜਾ ਹੈ ਉਹ ਫੋਕਸ ਕਰਦੇ ਆ, ਹਿੰਦੂ ਡੋਮੀਨੇਟਿਡ ਏਰੀਆਜ਼ ਹੈ। ਤਾਂ ਇਸ ਕਰਕੇ ਉਹਨਾਂ ਦਾ ਇੱਕੋ ਮਕਸਦ ਹੈ ਕਿ ਮਤਲਬ ਇਸ ਨੂੰ ਇੱਕ ਬ੍ਰਾਂਡ ਦੇ ਨਾਲ ਉਤਾਰਿਆ ਜਾਵੇ ਕਿਸੇ ਚੀਜ਼ ਨੂੰ, ਤਾਂ ਉਹਦੇ ਨਾਲ ਜ਼ਰੂਰ ਐਡਵਾਂਟੇਜ ਮਿਲੇਗਾ ਜੀ।
Thank you so much sir ਗੱਲਬਾਤ ਕਰਨ ਲਈ। ਸੋ ਬਿਲਕੁਲ ਜਿਵੇਂ ਅੱਜ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਫੇਰਬਦਲ ਦੇਖਣ ਨੂੰ ਮਿਲਿਆ ਹੈ, Anil Joshi ਜੋ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਪਾਰਟੀ ਦੇ ਵਿੱਚ ਸੀ, ਲੇਕਿਨ ਹੁਣ ਉਹਨਾਂ ਨੇ ਕਾਂਗਰਸ ਦਾ ਪੱਲਾ ਫੜਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਦੇ ਵਿੱਚ ਸ਼ਾਮਿਲ ਹੋ ਕੇ ਉਹਨਾਂ ਦੇ ਵੱਲੋਂ ਜੋ ਪਿਛਲੇ ਕਾਫੀ ਦਿਨਾਂ ਤੋਂ, ਪਿਛਲੇ ਕਾਫੀ ਮਹੀਨਿਆਂ ਤੋਂ ਜਿਹੜਾ ਹੈ ਲੋਕ ਭਲਾਈ ਦੀ ਸੇਵਾ ਲਈ ਪਿੱਛੇ ਰਹਿ ਰਹੇ ਸੀ, ਉਹ ਕੰਮ ਜਿਹੜੇ ਨੇ ਲਗਾਤਾਰ ਕੀਤੇ ਜਾਣਗੇ। ਤਾਂ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ Anil Joshi Congress party ਦੇ ਵਿੱਚ ਰਹਿ ਕੇ ਕੀ ਕੀ ਕੰਮ ਲੋਕਾਂ ਲਈ ਕਰਦੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, greatpunjabtv, Amritsar.